ਕਿਉਂਕਿ ਮਾਂ ਧਰਤੀ ਸਭ ਤੋਂ ਵੱਡੀ ਏ, ਜੇ ਇਹਦੇ ਵਿੱਚੋਂ ਅੰਨ ਪੈਦਾ ਹੁੰਦਾ, ਇਹਦੇ ਵਿੱਚੋਂ ਹੀ ਜੀਵਾਂ ਦੀ ਪੈਦਾਇਸ਼ ਦਾ ਸਿਲਸਿਲਾ ਅੱਗੇ ਤੁਰਦਾ ਹੈ। ਮਹਾਰਾਜ ਕਹਿੰਦੇ ਨੇ ਉਪਜੈ ਪੈਦਾ ਹੋਇਆ, ਨਿਪਜੈ ਪੁੰਗਰਿਆ। ਪਰ ਅਸੀਂ ਅਰਥ ਕਰਨੇ ਸਿੱਧੇ ਸਾਦੇ ਜੋ ਕੀਤੇ ਜਾਂਦੇ ਨੇ ਅੱਜ ਕੱਲ ਕਰਦੇ ਨੇ ਵਿਦਵਾਨ। ਉਪਜੈ ਪਹਿਲਾਂ ਇਹ ਸੈੱਲ ਸੀ ਨਿੱਕਾ ਜਿਹਾ, ਜਦੋਂ ਪੈਦਾ ਹੋਇਆ ਨਿਪਜੈ, ਫਿਰ ਮਾਤਾ ਦੇ ਉਦਰ ਵਿੱਚ ਇਹ ਪੁੰਗਰਿਆ। ਨਿਪਜੈ ਦਾ ਅਰਥ ਪੁੰਗਰਿਆ ਕਰ ਲਾਂਗੇ, ਨਿੰਮਿਆ ਕਰ ਲਾਂਗੇ। ਪਹਿਲਾਂ ਸੈੱਲ ਹੈ ਪਿਤਾ ਦੇ ਕੋਲ, ਨਿਪਜੈ ਇਹ ਨਿੰਮਿਆ ਪੁੰਗਰਿਆ। ਤੇ ਮਹਾਰਾਜ ਕਹਿੰਦੇ ਨਿਪਜ ਉਸ ਪੁੰਗਰ ਦੇ ਹੋਏ ਵਿੱਚੋਂ ਛੇ ਮਹੀਨਿਆਂ ਵਿੱਚ ਤਨ ਮੁਕੰਮਲ ਹੋ ਗਿਆ। ਅੱਠ ਨੌ ਦਸ ਮਹੀਨੇ ਇਹ ਜਨਮ ਹੋਇਆ। ਤੇ ਮਹਾਰਾਜ ਕਹਿੰਦੇ ਨੇ ਸਮਾਈ, ਚੇਤੇ ਰੱਖਿਓ ਜਿਹੜਾ ਅੱਜ ਨਿਪਜੈ ਨੇ ਕੱਲ ਨੂੰ ਮਰਨਾ ਜ਼ਰੂਰ ਹੈ, ਇਹ ਖਤਮ ਹੋਵੇਗਾ। ਉਪਜੈ ਨਿਪਜੈ ਨਿਪਜ ਸਮਾਈ। ਤੇ ਕਬੀਰ ਸਾਹਿਬ ਕਹਿੰਦੇ ਨੇ ਨੈਣੈ ਦੇਖਤ, ਉਹ ਅੱਖਾਂ ਵੇਖਦੀਆਂ ਪਈਆਂ ਨੇ, ਅੱਖਾਂ ਖੋਲ ਕੇ ਵੇਖਣੇ ਪਏ ਆ। ਮਹਾਰਾਜ ਕਹਿੰਦੇ ਨੇ ਇਹ ਜਗ ਜਾਈ, ਆ ਦੁਨੀਆ ਵੇਖੋ ਅੱਖਾਂ ਵੇਖਦਿਆਂ ਵੇਖਦਿਆਂ ਚਲੀ ਗਈ। ਕਈ ਸ਼ਹਿਰ ਤਾਂ ਐਸੇ ਨੇ ਕਿ ਜਿੱਥੇ ਕਿਤੇ ਸ਼ਮਸ਼ਾਨ ਭੂਮੀ ਵੀ ਜਾਈਏ। ਇੱਕ ਜਗ੍ਹਾ ਮੈਂ ਪਿਛਲੇ ਦਿਨੀ ਗਿਆ, ਕੋਈ ਅੱਤ ਦਾ ਸਨੇਹੀ ਚਲਾਣਾ ਕਰ ਗਿਆ, ਉੱਥੇ ਹੈਰਾਨ ਹੋ ਗਿਆ, ਅੱਠ ਦਸ ਚਿਖਾ ਪਈਆਂ ਬਲ। ਮਨ ਨੇ ਕਿਹਾ ਦੇਖੋ ਅੱਖਾਂ ਵੇਖ ਦੁਨੀਆ ਤੁਰੀ ਜਾਂਦੀ ਹੈ। ਸ਼ਾਇਦ ਇਸੇ ਨੂੰ ਬਾਬਾ ਜੀ ਨੇ ਕਿਹਾ ਨੈਣੇ ਦੇਖਤ ਇਹ ਜਗ ਜਾਈ। ਕਹਿਣ ਲੱਗੇ ਸਾਢੇ ਤ੍ਰੈ ਮਣ ਦੇਹੁਰੀ, ਸਾਢੇ ਤਿੰਨ ਮਣ ਦਾ ਸਰੀਰ, ਚੱਲੈ ਪਾਣੀ ਅੰਨ, ਆਇਓ ਬੰਦਾ ਦੁਨੀ ਵਿੱਚ ਵਤ ਅਸੂਣੀ ਬਨ। ਬੜੀਆਂ ਆਸਾਂ ਲੈ ਕੇ ਆਏ ਆ, ਆ ਵੀ ਕਰਨਾ, ਆ ਵੀ ਕਰਨਾ, ਆ ਵੀ ਕਰਨਾ। ਪਰ ਮਹਾਰਾਜ ਕਹਿੰਦੇ ਨੇ ਇਸ ਅੰਦਰ ਵਾਲੇ ਸਵਾਸ ਦੀ ਤਾਂ ਆਸ ਹੀ ਕੋਈ ਨਹੀਂ, ਬਾਹਰ ਗਏ ਨੇ ਵਾਪਸ ਵੀ ਆਉਣਾ ਹੈ ਕਿ ਨਹੀਂ। ਨਾ ਪਾਇਦਾਰ ਜ਼ਿੰਦਗਾਨੀ ਦੁਨੀਆ ਇਸ ਕਦਰ, ਹਰ ਸਾਂਸ ਪਰ ਗੁਮਾ ਹੈ ਕਿ ਕਹੀਂ ਆਖਰੀ ਨਾ ਹੋ। ਹਰ ਸਵਾਸ ਤੇ ਸ਼ੱਕ ਹੈ, ਪਤਾ ਨਹੀਂ ਵਾਪਸ ਆਉਣਾ ਹੈ ਕਿ ਨਹੀਂ। ਮਹਾਰਾਜ ਕਹਿੰਦੇ ਨੇ ਆਇਓ ਬੰਦਾ ਦੁਨੀ ਵਿੱਚ ਵਤ ਅਸੋਣੀ ਬੰਨ, ਮਲਕਲ ਮੌਤ ਜਾਂ ਆਪਸੀ ਸਭ ਦਰਵਾਜ਼ੇ ਬੰਦ। ਕੋਈ ਦਰਵਾਜ਼ਾ ਨਹੀਂ ਰਹਿਣ ਦਿੱਤਾ ਉਹਨੇ। ਮਲਕਲ ਮੌਤ ਜਾਂ ਆਪਸੀ ਸਭ ਦਰਵਾਜ਼ੇ ਭੰਨ। ਤੇ ਮਹਾਰਾਜ ਕਹਿੰਦੇ ਨੇ ਤਿੰਨਾਂ ਪਿਆਰੇ ਭਾਈਆਂ ਅੱਗੇ ਦਿੱਤਾ ਬੰਨ, ਵੇਖੋ ਨੈਣੇ ਦੇਖਤ ਇਹ ਜਗ ਜਾਈ, ਵੇਖੋ ਬੰਦਾ ਚੱਲਿਆ ਚੌਂ ਜਣਿਆਂ ਦੇ ਕੰਨ, ਚਾਰ ਬੰਦਿਆਂ ਦੇ ਮੋਢੇ ਤੇ ਚਲਾ ਗਿਆ। ਦੇਖੋ ਮਹਾਰਾਜ ਕਹਿੰਦੇ ਨੇ ਸੰਗ ਚਲਤ ਹੈ ਹਮ ਵੀ ਚੱਲਣਾ।
ਉਪਜੈ ਨਿਪਜੈ ਨਿਪਜ ਸਮਾਈ, ਨੈਣੈ ਦੇਖਤ ਇਹ ਜਗ ਜਾਈ। ਵੇਖਦਿਆਂ ਵੇਖਦਿਆਂ ਪਤਾ ਨਹੀਂ ਕਿੰਨੇ ਕੁ ਚਲੇ ਗਏ, ਕਿੰਨਿਆਂ ਨੂੰ ਤੋਰ ਆਏ। ਅੱਗੇ ਕਬੀਰ ਸਾਹਿਬ ਦੇਖੋ, ਇਹ ਸਾਰੀਆਂ ਗੱਲਾਂ ਉਪਰਾਮਤਾ ਲਈ ਨੇ, ਬੈਰਾਗ ਲਈ ਨੇ ਕਿ ਅੰਦਰ ਕਿਤੇ ਸ਼ੁਰੂ ਹੋ ਜਾਏ ਨਾਮ ਵਾਲੇ ਪਾਸੇ। ਲਾਜ ਨਾ ਮਰੋ, ਲੱਜਿਆ ਨਹੀਂ ਆਉਂਦੀ। ਮਨ ਨੂੰ ਸਮਝਾਉਂਦੇ ਨੇ, ਸ਼ਰਮ ਨਹੀਂ ਆਉਂਦੀ ਮਨ। ਕਹੋ ਘਰ ਮੇਰਾ, ਕਹੀ ਜਾਂਦਾ ਮੇਰਾ ਘਰ, ਮੇਰਾ ਟਿਕਾਣਾ, ਮੇਰਾ ਸਭ ਕੁਝ। ਲਾਜ ਨਾ ਮਰੋ, ਕਹੋ ਘਰ ਮੇਰਾ, ਅੰਤ ਕੀ ਬਾਰ ਨਹੀਂ ਕਛ ਤੇਰਾ ਰਹਾਓ। ਕਹਿੰਦੇ ਨੇ ਅੰਤਲੇ ਵੇਲੇ ਜੋ ਕੁਝ ਮੇਰਾ ਕਹਿ ਰਹੇ ਤੇਰਾ ਕੁਝ ਵੀ ਨਹੀਂ। ਇੱਥੇ ਤਾਂ ਘਰ ਦੀ ਗੱਲ ਛੱਡੋ, ਜਿਹੜੇ ਕੱਪੜੇ ਸਵਾਏ ਹੁੰਦੇ ਨੇ ਚਿਖਾ ਨਾਲ ਤਾਂ ਸਾਰੇ ਕੱਪੜੇ ਵੀ ਕੋਈ ਨਹੀਂ ਰੱਖਦਾ ਹੁੰਦਾ, ਕੋਈ ਨਹੀਂ ਰੱਖਦਾ। ਤੇਰੇ ਬਸਤਰ ਜਿਹੜੇ ਤੂੰ ਰੋਜ਼ ਪਾਉਂਦਾ ਉਹ ਵੀ ਕੋਈ ਤੇਰੇ ਨਾਲ ਨਹੀਂ ਰੱਖਣ ਨੂੰ ਤਿਆਰ। ਮਹਾਰਾਜ ਕਹਿੰਦੇ ਨੇ ਦਿਲ ਤੋਂ ਸੋਚ, ਅੰਤ ਕੀ ਬਾਰ ਨਹੀਂ ਕਛ ਤੇਰਾ। ਤੇ ਕਈਆਂ ਲੋਕਾਂ ਨੂੰ ਮੌਤ ਵੇਲੇ ਸਮਝ ਵੀ ਪਈ। ਤੇ ਇਹ ਦੇਖੋ ਡਰਾਵਾ ਨਹੀਂ, ਅੱਜ ਦੀ ਇਹ ਕਥਾ, ਇਹ ਵਿਚਾਰ ਕੇਵਲ ਕਿਸੇ ਦੇ ਅੰਦਰ ਨੂੰ ਡਰਾਉਣ ਲਈ ਨਹੀਂ, ਇਹ ਸਚਾਈ ਹੈ। ਅੱਖਾਂ ਬੰਦ ਕਰਾਂਗੇ ਤਾਂ ਵੀ ਸਾਡੇ ਕੋਲ ਆਉਣੀ ਹੈ। ਕਿੰਨੀ ਕੁ ਦੇਰ ਤੱਕ ਰੋਕੀ ਰੱਖਾਂਗੇ ਇਹਨੂੰ? ਜਿਨ੍ਹਾਂ ਨੂੰ ਸਮਝ ਪਈ ਉਹ ਤੁਰੇ ਇਸ ਪਾਸੇ। ਮੈਂ ਸਿਰਫ ਦੋ ਉਦਾਹਰਨਾਂ ਦੇ ਦੇਣਾ। ਮਹਾਤਮਾ ਬੁੱਧ ਜੀ ਨੇ ਬਿਮਾਰ ਦੇਖਿਆ, ਉਹਨਾਂ ਮਹਿਸੂਸ ਕਰ ਲਿਆ, ਕਹਿਣ ਲੱਗੇ ਮੈਂ ਬਿਮਾਰ ਹੋ ਗਿਆ। ਉਹਨਾਂ ਨੇ ਇੱਕ ਬਜ਼ੁਰਗ ਦੇਖਿਆ, ਬੁਢੇਪੇ ਦਾ ਰੋਗ ਦੇਖਿਆ, ਕਹਿਣ ਲੱਗੇ ਵਾਪਸ ਚੱਲ, ਬੁਢੇਪਾ ਆ ਗਿਆ। ਮੌਤ ਅਰਥੀ ਦੇਖੀ, ਕਹਿਣ ਲੱਗੇ ਦੁਨੀਆ ਦੁਖੀ ਹੈ, ਵਾਪਸ ਚੱਲ, ਮੇਰੇ ਘਰ ਵੀ ਆਉਣ ਵਾਲਾ ਹੈ। ਤੇ ਇੱਕ ਦਿਨ ਤਿੰਨ ਘਟਨਾਵਾਂ ਤੋਂ ਬਾਅਦ ਫਿਰ ਇੱਕ ਸਾਧੂ ਦੇਖਿਆ, ਚਿਹਰੇ ਤੇ ਰੌਣਕ ਸੀ, ਅਡੋਲ ਬੈਠਾ ਹੈ। ਕਹਿਣ ਲੱਗੇ ਇਸ ਦੁਨੀਆ ਵਿੱਚ ਜਿੱਥੇ ਬਿਮਾਰੀ, ਮੌਤ ਤੇ ਬੁਢੇਪਾ ਹੈ, ਜੇ ਕੋਈ ਬੰਦਗੀ ਕਰੇ ਤੇ ਇਹੋ ਜਿਹਾ ਖੇੜਾ ਵੀ ਮਿਲ ਸਕਦਾ ਹੈ। ਉਸ ਸੁੱਖ ਦੀ ਭਾਲ ਵੀ ਤੁਰੇ, ਉਹ ਲੱਭਣ ਤਾਂ ਗਏ, ਲੱਭਿਆ ਵੀ। ਜੇ ਪਤਾ ਹੈ ਚਲੇ ਜਾਣਾ ਹੈ ਤੇ ਮਨਾ ਕਿਉਂ ਨਹੀਂ ਤੂੰ ਆਪਣਾ ਟਾਈਮ ਉਸ ਲਈ ਕੱਢਦਾ ਪਿਆ ਜਿੰਨੇ ਤੇਰਾ ਸਾਥ ਦੇਣਾ ਹੈ? ਬਾਕੀ ਕੀ ਹੈ ਆਪਣਾ ਇਹਦੇ ਵਿੱਚੋਂ? ਮੈਂ ਬੇਨਤੀ ਕੀਤੀ, ਅਸੀਂ ਮੋਹ ਨਾਲ, ਤੰਦਾਂ ਨਾਲ ਤੇ ਲੋਕ ਲਾਜ ਨਾਲ ਜੁੜੇ ਹਾਂ। ਸਚਾਈ ਲੋਕ ਲਾਜ ਹੀ ਹੈ ਨਾ। ਪੁੱਤਰ ਧੀਆਂ ਨੇ, ਲੋਕ ਕੀ ਕਹਿਣਗੇ, ਸਮਾਜ ਕੀ ਕਹੇਗਾ।
ਇਹ ਕੁਛ ਨਾ ਕੀਤਾ ਤਾਂ ਕੀ ਹੋਏਗਾ? ਪਿਆਰਿਓ, ਲੋਕ ਲਾਜ ਦੀ ਖਾਤਰ ਦੁਨੀਆ ਪਾਲਨੇ ਪਿਆ, ਕਦੀ ਪਰਮਾਤਮਾ ਵਾਲੇ ਪਾਸੇ ਤੁਰੇ, ਤੈਨੂੰ ਲੱਜਿਆ ਆ ਜਾਏ ਤੇ ਰੱਬ ਵਾਲਾ ਪਾਸਾ ਪਾਲ ਲੈ। ਸਿਕੰਦਰ ਨੂੰ ਅੰਤਲੇ ਸਮੇਂ ਸਮਝ ਪਈ, ਸੁਪਨਾ ਲਿਆ ਸੀ ਦੁਨੀਆ ਜਿੱਤਣੀ ਏ, ਸਭ ਕੁਝ ਮੇਰੇ ਅਧੀਨ ਹੋਵੇ। ਤੇ ਜਦੋਂ ਮੌਤ ਨੇ ਸੁਪਨਾ ਚਕਨਾ ਚੂਰ ਕੀਤਾ ਤੇ ਉਸ ਵੇਲੇ ਉਹਨੇ ਵੈਦ ਤੋਂ ਪੁੱਛਿਆ, ਵਜ਼ੀਰਾਂ ਤੋਂ ਪੁੱਛਿਆ, ਅਖੀਰ ਤੇ ਰੁਪਈਆ ਸੋਨਾ ਹੱਥ 'ਚ ਲੈ ਕੇ ਕਿਹਾ, ਮੈਂ ਤੇਰੀ ਖਾਤਰ ਆਪਣਾ ਵਤਨ ਛੱਡ ਕੇ ਇੰਨੇ ਲੋਕ ਮਾਰੇ, ਅੱਜ ਤੂੰ ਹੀ ਦੌਲਤ ਮੇਰਾ ਸਾਥ ਛੱਡ ਗਈ ਹੈ। ਜ਼ਰ ਸਿਕੰਦਰ ਨੇ ਜਮਾ ਕਰ ਕਹਿ ਦਿਆ ਹੂੰ ਮੈਂ ਖੁਦਾ, ਮੈਂ ਰੱਬ ਹਾਂ। ਜ਼ਰ ਸਿਕੰਦਰ ਨੇ ਜਮਾ ਕਰ ਕਹਿ ਦਿਆ ਹੂੰ ਮੈਂ ਖੁਦਾ, ਕਹਿ ਦਿਆ ਹੂੰ ਮੈਂ ਖੁਦਾ, ਵਕਤ ਪੜਨੇ ਪਰ ਕਜ਼ਾ ਕੇ ਸਭ ਲਗੇ ਹੋਨੇ ਜੁਦਾ। ਸਭ ਮੁਲਕ ਯੂਨਾਨ ਕੇ ਹਿਕਮਤ ਗਿਰੋਂ ਸੇ ਯੂੰ ਕਹਾ, ਹੈ ਕੋਈ ਮੇਰੇ ਲਈ ਮੌਤ ਕੀ ਇਸ ਵਕਤ ਦਵਾ? ਵੈਦੋ ਹਕੀਮੋ, ਕੋਈ ਦਵਾਈ ਹੈ ਮੌਤ ਤੋਂ ਬਚਣ ਲਈ? ਹੈ ਕੋਈ ਮੇਰੇ ਲਈ ਮੌਤ ਕੀ ਇਸ ਵਕਤ ਦਵਾ? ਸਭ ਅਮੀਰੋਂ ਔਰ ਵਜ਼ੀਰੋਂ ਬੇਗਮੋਂ ਸੇ ਯੂੰ ਕਹਾ, ਹੈ ਕੋਈ ਮੇਰੇ ਬਚਾਨੇ ਕੇ ਲਈ ਅਹਿਲੇ ਵਫਾ? ਕੋਈ ਵਫਾਦਾਰ ਹੈ ਜਿਹੜਾ ਮੇਰੀ ਥਾਂ ਤੇ ਮਰੇ? ਸਭ ਖਾਮੋਸ਼ ਨੇ। ਢੇਰ ਦੌਲਤ ਕੇ ਲਗਾਕਰ ਹਾਥ ਮੇਂ ਲੈ ਯੂੰ ਕਹਾ, ਤੂੰ ਵੀ ਅਬ ਮੁਝਕੋ ਛੋੜਤੀ ਮੈਂ ਤੋ ਤਨਹਾ ਚਲਾ। ਹੁਣ ਕੋਈ ਵੀ ਮੇਰਾ ਨਹੀਂ, ਕੋਈ ਵੀ ਮੇਰਾ ਆਪਣਾ ਨਹੀਂ। ਮਹਾਰਾਜ ਕਹਿੰਦੇ ਨੇ ਜਿੱਥੇ ਕੋਈ ਆਪਣਾ ਨਹੀਂ ਉੱਥੇ ਇੱਕ ਹੈ, ਪਰ ਉਹਨੂੰ ਆਪਣਾ ਨਹੀਂ ਬਣਾਇਆ। ਇੱਥੇ ਜਿਨ੍ਹਾਂ ਨੂੰ ਆਪਣੇ ਕਿਹਾ ਉਹ ਬਗਾਨੇ ਨੇ, ਤੇ ਜਿਹਨੂੰ ਬਗਾਨਾ ਸਮਝਦਾ ਰਿਹਾ ਉਹ ਤਾਂ ਆਪਣਾ ਸੀ। ਮਾਇਆ ਮੋਹ ਸਗਲ ਛਗ ਛਾਇਆ, ਸੁਤ ਕੰਚਨ ਸੋ ਖੇਤ ਵਧਾਇਆ, ਸਭ ਕਿਛ ਆਪਣਾ ਇੱਕ ਰਾਮ ਪਰਾਇਆ। ਉਹ ਪਰਾਇਆ ਨਹੀਂ ਸੀ, ਉਹ ਆਪਣਾ ਸੀ। ਮਹਾਰਾਜ ਜੀ ਨੇ ਕਿਹਾ, ਵੈਦੋ ਨਾ ਵਾਈ ਭੈਣੋ ਨਾ ਭਾਈ, ਏਕੋ ਸਹਾਈ ਰਾਮ ਹੈ। ਮਹਾਰਾਜ ਕਹਿੰਦੇ ਨੇ ਲਾਜ ਨਾ ਮਰੋ ਕਹੋ ਘਰ ਮੇਰਾ। ਜਿਨ੍ਹਾਂ ਕਿਹਾ, ਮਹਾਰਾਜ ਕਹਿੰਦੇ ਨੇ ਕਿਹੜੇ ਰਹਿ ਗਏ? ਜੇ ਬਾਣੀ ਚ ਅਸੀਂ ਪੜ੍ਹੀਏ, ਗਹਿਰੀ ਕਰ ਕੈ ਨੀਵ ਖੁਦਾਈ, ਊਪਰ ਮੰਡਪ ਛਾਏ, ਮਾਰਕੰਡੇ ਤੇ ਕੋ ਅਧਿਕਾਈ, ਜਿਨ ਤ੍ਰਿਣ ਧਰ ਮੁੰਡ ਬੁਲਾਏ। ਹਮਰੋ ਕਰਤਾ ਰਾਮ ਸਨੇਹੀ, ਕਾਹੇ ਰੇ ਨਰ ਗਰਬ ਕਰਤ ਹੋ, ਬਿਨਸ ਜਾਏ ਝੂਠੀ ਦੇਹੀ। ਮੇਰੀ ਮੇਰੀ ਲਾਜ ਨਾ ਮਰੋ, ਮੇਰੀ ਮੇਰੀ ਕੈਰੋ ਕਰਤੇ ਦਰਯੋਧਨ ਸੇ ਭਾਈ।
ਬਾਰਾਂ ਜੋਜਨ ਛਤਰ ਚਲੈ ਥਾ ਦੇਹੀ ਗਿਰਜਨ ਖਾਈ। ਸਰਬ ਸੋਇਨ ਕੀ ਲੰਕਾ ਹੋਤੀ ਰਾਵਣ ਸੇ ਅਧਿਕਾਈ। ਕਹਾਂ ਭਇਓ ਦਰ ਬਾਂਧੇ ਹਾਥੀ ਖਿਨ ਮੈਂ ਭਈ ਪਰਾਈ। ਲਾਜ ਨਾ ਮਰੋ ਕਹੋ ਘਰ ਮੇਰਾ। ਤੇ ਇਹ ਵੀ ਸਚਾਈ ਹੈ ਕਿ ਜਿੰਨਾ ਵੀ ਚੁਗਿਰਦਾ ਹੈ ਨਾ, ਇਹ ਸਿਰਫ ਸੁੱਖ ਕਰਕੇ ਵੇ। ਕਿਸੇ ਰੂਪ ਚ ਲੈ ਲਓ, ਚਾਹੇ ਪਰਿਵਾਰ ਦੇ ਰੂਪ ਚ ਲੈ ਲਓ, ਮਿੱਤਰਾਂ ਦੇ ਰੂਪ ਚ ਲੈ ਲਓ, ਕਰੋੜਾਂ ਵਿੱਚੋਂ ਇੱਕ ਅੱਧਾ ਹੈ ਜਿਹੜਾ ਕੋਈ ਸਹੀ ਹੋਵੇ, ਨਹੀਂ ਤੇ ਅਸਲ ਚ ਸਚਾਈ ਇਹ ਵੇ ਹਰ ਬੰਦਾ ਸਵਾਰਥ ਕਰਕੇ ਜੁੜਿਆ।